ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਨਵੀਂ ਸਵੇਰ ਤੇ ਮੈਂ ਹਾਂ ਗੋਬਿੰਦਰ ਸਿੰਘ ਢੀਂਡਸਾ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਜ਼ਿਲ੍ਹੇ ਸੰਗਰੂਰ ਦੀ ਧੂਰੀ ਤਹਿਸੀਲ ਦੇ Rajomajra ਵਿਖੇ ਤੇ ਮਿਲਾਉਂਦੇ ਹਾਂ tattoo artist Jeet Rajomajra. ਦੋਸਤੋ, ਆਪਣੇ ਨਾਲ ਨੇ tattoo artist Jeet Rajomajra. ਤੇ ਬਾਈ ਜੀ, ਤੁਹਾਡਾ ਆਪਣੇ YouTube channel ਦੇ ਉੱਤੇ ਜੀ ਆਇਆਂ ਨੂੰ ਆਖਦੇ ਹਾਂ, ਤੁਹਾਡਾ ਸਵਾਗਤ ਕਰਦੇ ਹਾਂ।
ਸਤਿ ਸ੍ਰੀ ਅਕਾਲ ਵੀਰ ਜੀ, ਤੇ ਜਿਹੜੇ ਆਪਣੇ ਦਰਸ਼ਕ ਵੀਰ ਦੇਖ ਰਹੇ ਆ, ਉਹਨਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ ਜੀਤ ਜੀ, ਜਿਵੇਂ ਕਿ ਤੁਸੀਂ ਬਹੁਤ ਨੌਜਵਾਨ ਉਮਰ ਦੇ ਹੋਗੇ, ਤਕਰੀਬਨ 18-19 ਸਾਲ ਤੁਹਾਡੀ ਉਮਰ ਹੈ, ਤੇ ਤੁਹਾਡਾ ਇਹ tattoo artist ਬਣਨ ਵੱਲ ਰੁਝਾਨ ਕਿਵੇਂ ਬਣਿਆ ਤੁਹਾਡਾ?
ਮੈਂ ਛੋਟੇ ਹੁੰਦੇ ਤੋਂ ਹੀ ਡਰਾਇੰਗ ਕਰਦਾ ਸੀ ਤੇ 11ਵੀਂ 12ਵੀਂ 'ਚ ਮੈਂ ਸਕੈਚ ਕਰਨ ਲੱਗਿਆ ਸੀ ਤੇ ਹੌਲੀ ਹੌਲੀ ਮੇਰਾ ਇੰਟਰਸਟ ਵੱਧਦਾ ਗਿਆ ਤੇ ਮੈਨੂੰ ਪਤਾ ਲੱਗਿਆ ਕਿ ਟੈਟੂਸ ਦਾ ਕੋਰਸ ਵੀ ਹੁੰਦਾ ਗਾ। ਅਤੇ ਫਿਰ ਮੈਂ ਸੰਗਰੂਰ ਗਿਆ ਪ੍ਰੀਤ ਵੀਰੇ ਲਵੇ, ਪ੍ਰੀਤ ਟੈਟੂਸ ਨਾਮ ਦਾ ਸਟੂਡੀਓ ਉੱਥੇ, ਉੱਥੇ ਮੈंने ਫਿਰ ਕੋਰਸ ਕੀਤਾ।
ਹਾਂਜੀ ਜੀਤ, ਤੇ ਇੱਕ ਜਦੋਂ ਕੋਈ tattoo ਛਪਵਾਉਂਦਾ ਹੈਗਾ, ਠੀਕ ਹੈ, ਤਾਂ ਉਹਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਾਸ ਕਰਕੇ ਐਜ਼ ਏ ਕਸਟਮਰ ਧਿਆਨ ਰੱਖਣਾ ਚਾਹੀਦਾ ਹੈਗਾ?
ਹਾਂਜੀ, ਸਭ ਤੋਂ ਪਹਿਲਾਂ ਆਪਾਂ ਨੂੰ ਕੁਆਲਿਟੀ ਦੇਖਣੀ ਚਾਹੀਦੀ ਹੈਗੀ ਤੇ ਬਾਕੀ ਜੋ ਆਰਟਿਸਟ ਆ ਉਹਦਾ ਕੰਮ ਦੇਖਣਾ ਚਾਹੀਦਾ ਗਾ ਕਿ ਉਹਦਾ ਕੰਮ ਕਿਵੇਂ ਦਾ ਗਾ। ਤੇ ਆਪਾਂ ਨੂੰ tattoo ਸਸਤੇ ਪਿੱਛੇ ਨਹੀਂ ਜਾਣਾ ਚਾਹੀਦਾ। ਕੁਆਲਿਟੀ ਦੇਖੋ, ਸਮਾਨ ਦੇਖੋ ਕਿ ਉਹ ਕਿਹੜਾ ਵਰਤ ਰਿਹਾ ਗਾ, ਇੰਕ ਦੇਖੋ ਕਿ ਕਿਹੜੀ ਵਰਤ ਰਿਹਾ ਗਾ। ਤੇ
ਜੀ, ਜਿਵੇਂ ਕਿ ਦਰਸ਼ਕੋ, ਆਪਾਂ ਆਮ ਬਜ਼ੁਰਗਾਂ ਦੇ ਵੀ ਦੇਖੇ ਨੇ ਪਹਿਲਾਂ, ਠੀਕ ਹੈ, ਉਹਨਾਂ ਦੇ ਵੀ tattoo ਹੁੰਦੇ ਸੀ ਸਮੇਂ ਦੇ ਅਨੁਸਾਰ, ਤੇ ਪਹਿਲਾਂ ਦੇ tattoo ਜੋ ਛਪਦੇ ਸੀ ਜਾਂ ਛਪਵਾਉਂਦੇ ਸੀ ਲੋਕ ਤੇ ਹੁਣ ਦੇ ਟੈਟੂਆਂ ਦੇ ਵਿੱਚ, ਠੀਕ ਹੈ, ਤੁਸੀਂ ਜ਼ਿਆਦਾ ਬਿਹਤਰ ਜਾਣਦੇ ਹੋ, ਕੀ ਚੇਂਜ ਆਇਆ ਤੇ ਕੁਆਲਿਟੀ ਪੱਖੋਂ ਹੁਣ ਵਾਲੇ ਕਿੰਨੇ ਬਿਹਤਰ ਹੋ ਗਏ?
ਹਾਂਜੀ, ਹੁਣ tattoo ਇੱਕ ਪ੍ਰੋਫੈਸ਼ਨ ਬਣ ਚੁੱਕਿਆ ਗਾ। ਪਹਿਲਾਂ ਗੋਰੇ ਕਰਾਉਂਦੇ ਹੁੰਦੇ ਸੀ, ਹੁਣ ਉਵੇਂ ਆਪਣੇ ਇੰਡੀਆ 'ਚ ਵੀ ਵਧੀਆ ਆਰਟਿਸਟ ਬਣਨ ਲੱਗ ਗਏ। ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਲੋਕ ਮੇਲਿਆਂ 'ਚ ਕਰਾਉਂਦੇ ਹੁੰਦੇ ਸੀ, ਉਹਦੀ ਕੋਈ ਸਟੈਂਸਲ ਨਹੀਂ ਲੱਗਦੀ ਸੀ, ਉਹ ਸਿੰਪਲੀ ਚੱਕ ਕੇ ਫੇਰ ਦਿੰਦੀ ਸੀ ਮਸ਼ੀਨ। ਹੁਣ ਇਹ ਇੱਕ ਪ੍ਰੋਫੈਸ਼ਨਲ ਕੰਮ ਬਣ ਚੁੱਕਿਆ ਗਾ, ਪੂਰਾ ਪ੍ਰੋਪਰ ਜਿਵੇਂ ਤੁਸੀਂ ਡਿਜ਼ਾਇਨ ਦਿੰਦੇ ਹੋਗੇ ਉਵੇਂ tattoo ਬਣਦੇ ਹੈਗੇ।
ਤੇ ਇੱਕ ਜੀਤ ਜੀ, ਤੁਸੀਂ ਗੱਲ ਕੀਤੀ ਹੈ, ਮੇਲਿਆਂ ਦਾ ਜ਼ਿਕਰ ਕੀਤਾ, ਆਪਾਂ ਆਮ ਦੇਖਦੇ ਹਾਂ ਕਿ ਨੌਜਵਾਨ ਮੁੰਡੇ ਮੇਲਿਆਂ ਤੇ ਜਾਂਦੇ ਨੇ, ਠੀਕ ਹੈ, ਤਾਂ ਉੱਥੇ ਜਿਹੜੇ ਬੈਠੇ ਹੁੰਦੇ ਨੇ ਉਹਨਾਂ ਤੋਂ ਬਣਵਾ ਲੈਂਦੇ ਨੇ ਉਹ tattoo.
ਹਾਂਜੀ,
ਉਹ ਕਿੰਨਾ ਕੁ ਸੇਫ ਆ ਜਾਂ ਉਹ ਨਹੀਂ ਬਣਵਾਉਣਾ ਚਾਹੀਦਾ? ਜੇਕਰ ਬਣਵਾਉਣਾ ਤਾਂ ਕਿਹੜੀਆਂ ਗੱਲਾਂ ਧਿਆਨ ਰੱਖਣ?
ਜਿਹੜੇ ਅੱਜ ਦੇ ਮੁੰਡੇ ਨੇ ਉਹਨਾਂ ਨੂੰ ਐਵੇਂ ਕਿ ਮੇਲਿਆਂ 'ਚ ਸਸਤੇ ਬਣ ਜਾਂਦੇ ਆ, 50-100 ਕੁ ਰੁਪਇਆ ਲੈਂਦੇ ਆ ਉਹ। ਉਹ ਕੀ ਕਰਦੇ ਆ ਕਿ ਉਹਨਾਂ ਲਵੇ ਇੱਕ ਨੀਡਲ ਹੀ ਹੁੰਦੀ ਹੈਗੀ, ਉਹੀ ਨੀਡਲ ਨਾਲ ਮੇਰੇ ਕਰਤਾ, ਅਗਲਾ ਆ ਗਿਆ ਉਹਦੇ ਲਵੇ ਉਹ 'ਤੇ ਕਰਤਾ tattoo. ਇਹ ਨਾਲ ਖੂਨ ਦੀਆਂ ਬਿਮਾਰੀਆਂ, ਸਕਿਨ ਪ੍ਰੋਬਲਮਸ ਹੋ ਸਕਦੀਆਂ ਨੇ, ਏਡਜ਼ ਬਿਮਾਰੀ ਆ ਉਹ ਹੋ ਸਕਦੀ ਹੈਗੀ ਤੇ ਜੇ ਆਪਾਂ tattoo ਬਣਵਾਉਣਾ, ਆਪਾਂ ਨੂੰ ਸ਼ੌਂਕ ਆ, ਤਾਂ ਕਿਸੇ ਪ੍ਰੋਫੈਸ਼ਨਲ ਆਰਟਿਸਟ ਤੋਂ ਹੀ ਬਣਵਾਉਣਾ ਚਾਹੀਦਾ ਵਾ।
ਜੀ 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 ਤੇ ਜੇ ਜਾਨ ਹੈ ਤਾਂ ਜਹਾਨ ਹੈ, ਸੋ ਕਦੇ ਵੀ ਆਪਦੀ ਸਿਹਤ ਨਾਲ ਖਿਲਵਾੜ ਨਾ ਕਰੋ। ਜੇਕਰ ਤੁਸੀਂ ਦਾ ਸ਼ੌਂਕ ਪਾਲਣਾ ਤਾਂ ਹਮੇਸ਼ਾ ਉਹਨੂੰ ਸਹੀ ਤਰੀਕੇ ਨਾਲ ਪਾਲਣ ਦੀ ਕੋਸ਼ਿਸ਼ ਕਰੋ ਤੇ ਇੱਕ ਪ੍ਰੋਫੈਸ਼ਨਲ ਤੋਂ tattoo ਬਣਵਾਵੋ। ਤੇ ਆਮ ਜਿਹੜੇ ਤੁਹਾਡੇ ਤੋਂ tattoo ਬਣਵਾਉਂਦੇ ਨੇ, ਉਹ ਕੀ ਜ਼ਿਆਦਾ ਬਣਾਉਣਾ ਪਸੰਦ ਕਰਦੇ ਨੇ?
ਆਪਾਂ ਤਾਂ ਆਪਣੇ ਕੋਲ ਜਿਵੇਂ ਦਾ ਬੰਦਾ ਕਹਿੰਦਾ ਗਾ, ਆਪਾਂ ਉਵੇਂ ਕਸਟਮ ਕਰਕੇ tattoo ਬਣਾ ਦਿੰਦੇ ਹੈਗੇ। ਅਤੇ ਅੱਜ ਕੱਲ੍ਹ ਤਾਂ ਜ਼ਿਆਦਾਤਰ ਲੋਕ ਸ਼ੇਰ ਹੋ ਗਿਆ, ਉਵੇਂ ਦੇ tattoo ਜ਼ਿਆਦਾ ਬਣਵਾਉਂਦੇ ਹੈਗੇ, ਜਾਂ ਕੋਈ ਟਰੈਂਡ ਚੱਲ ਪਿਆ ਉਹਦੇ ਪਿੱਛੇ tattoo ਬਣਾਉਣ ਲੱਗ ਜਾਂਦੇ ਹੈਗੇ। ਮੈਂ ਤਾਂ ਇਹ ਕਹੂੰਗਾ ਕਿ ਤੁਸੀਂ ਜਿਵੇਂ ਆਪਣਾ ਮਨ ਹੈਗਾ ਉਵੇਂ ਦਾ tattoo ਕਰਾਓ।
ਜਿਵੇਂ ਬਹੁਤੇ ਕਿ ਆਪਦੇ ਮਾਂ ਪਿਓ ਦੀਆਂ ਵੀ ਅੱਜ ਕੱਲ੍ਹ ਬਹੁਤ ਤਸਵੀਰਾਂ ਬਣਵਾਉਂਦੇ ਨੇ, ਜਾਂ ਆਪਦੇ ਕਿਸੇ ਪ੍ਰੇਮੀਆਂ ਦੀਆਂ, ਜਿਹੜੇ ਆਪਾਂ ਜਿਨ੍ਹਾਂ ਨਾਲ ਆਪਣਾ ਜ਼ਿਆਦਾ ਨੇੜਲਾ ਰਿਸ਼ਤਾ ਹੁੰਦਾ, ਉਹਨਾਂ ਦੇ ਨਾਮ ਲਿਖਵਾਉਂਦੇ ਨੇ, ਠੀਕ ਹੈ, ਜਾਂ ਜਿਵੇਂ ਤੁਸੀਂ ਜੇਕਰ ਹਾਂ, ਮੀਨਿੰਗਫੁਲ tattoo ਹੋ ਗਏ।
ਮੀਨਿੰਗਫੁਲ tattoo ਹੋ ਗਈ ਜਿਵੇਂ।
ਜੀਤ ਜੀ, ਕੀ ਆਪਣੇ ਜੋ ਦਰਸ਼ਕ ਆਪਾਂ ਨੂੰ ਦੇਖ ਰਹੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ,
ਉਹਨਾਂ ਨਾਲ ਦੋ ਸ਼ਬਦ ਜ਼ਰੂਰ ਸਾਂਝੇ ਕਰੋ।
ਮੈਂ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ tattoo ਕਰਾ ਰਹੇ ਹੋ, ਤੁਹਾਨੂੰ ਸ਼ੌਂਕ ਆ ਜੇਕਰ, ਤੁਸੀਂ ਕਿਸੇ ਪ੍ਰੋਫੈਸ਼ਨਲ ਬੰਦੇ ਤੋਂ ਹੀ ਕਰਾਓ ਜਿਵੇਂ ਦਾ ਤੁਹਾਨੂੰ ਸ਼ੌਂਕ ਆ। ਜੇ ਤੁਹਾਨੂੰ ਕੋਈ ਨੇੜੇ ਨਹੀਂ ਹੈ, ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋਗੇ।
ਦੋਸਤੋ, ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਤੇ ਜੀਤ ਜੀ, ਤੁਸੀਂ ਆਪਦੇ ਕੀਮਤੀ ਸਮੇਂ ਦੇ ਵਿੱਚੋਂ, ਰੁਝੇਵਿਆਂ ਦੇ ਵਿੱਚੋਂ ਸਾਡੇ ਲਈ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਦੋਸਤੋ, ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਤੁਹਾਨੂੰ ਪਸੰਦ ਆਈ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਜੇਕਰ ਤੁਹਾਡਾ ਕੋਈ ਸੁਝਾਅ ਤਾਂ ਕਮੈਂਟ ਬਾਕਸ ਵਿੱਚ ਕਮੈਂਟ ਕਰਨਾ। ਤੁਹਾਨੂੰ ਜਲਦੀ ਮਿਲਾਂਗੇ ਇੱਕ ਨਵੇਂ ਵਿਸ਼ੇ ਨਾਲ, ਇੱਕ ਨਵੀਂ ਜਗ੍ਹਾ ਤੇ। ਤਦ ਤੱਕ ਦੇ ਲਈ ਰੱਬ ਰਾਖਾ ਜੀ।